ਜਲੰਧਰ ਦੇ ਇੰਪੀਰੀਅਲ ਮੈਡੀਕਲ ਸਟੋਰ ਤੇ ਚੋਰੀ ਤੋਂ ਬਾਅਦ ਜਲੰਧਰ ਦੇ ਇੰਪੀਰੀਅਲ ਮੈਡੀਕਲ ਸਟੋਰ ਮਾਲਕ ਨੂੰ ਮਿਲਣ ਪਹੁੰਚੇ ਜਲੰਧਰ ਦੇ member of parliament Charanjit Singh Channi. Imperial Medical Store ਦੇ ਮਾਲਕ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਦੇ ਨਾਲ ਰੂਬਰੂ ਹੋਏ ਚੰਨੀ ਨੇ ਕਿਹਾ ਕਿ ਦਿਨ ਦਿਹਾੜੇ ਜਲੰਧਰ ਸ਼ਹਿਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਸਾਫ਼ ਜ਼ਾਹਿਰ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਮਾਹੌਲ ਕਿਹੋ ਜਿਹਾ ਬਣਦਾ ਜਾ ਰਿਹਾ। ਉਹਨਾਂ ਕਿਹਾ ਕਿ ਕਦੇ ਕਿਸੇ ਰੈਸਟੋਰੈਂਟ ਤੇ ਲੁੱਟ ਹੋ ਜਾਂਦੀ ਹੈ ਤਾਂ ਹੁਣ ਮੈਡੀਕਲ ਸਟੋਰ ਤੇ ਲੁੱਟ ਹੋਈ ਹੈ, ਜੋ ਕਿ ਬਹੁਤ ਹੀ ਮੰਦਭਾਗੀ ਹੈ। ਜੇਕਰ ਕੋਈ ਜਾਨ ਮਾਲ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੁੰਦਾ? ਉਹਨਾਂ ਕਿਹਾ ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਦੇ ਨਾਲ ਫੇਲ ਹੈ। ਇਸੇ ਦੇ ਨਾਲ ਹੀ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਕਿਸੇ ਵੀ ਦੁਕਾਨਦਾਰ ਨੂੰ ਅਸਲਾ ਚਾਹੀਦਾ ਹੈ ਤਾਂ ਉਹ ਜਲੰਧਰ ਵਿੱਚ ਜਾ ਕੇ ਅਫਸਰਾਂ ਨੂੰ ਮਿਲਣ, ਤਾਂ ਉਹਨਾਂ ਨਾਲ ਵੀ ਸੰਪਰਕ ਕਰਨ, ਤਾਂ ਜੋ ਸੈਲਫ ਡਿਫੈਂਸ ਵਾਸਤੇ ਦੁਕਾਨਦਾਰਾਂ ਦੇ ਅਸਲੇ ਦੇ ਲਾਇਸੈਂਸ ਬਣਵਾ ਕੇ ਦੇਣਗੇ।
ਅੱਜ ਮੈਂ ਜਲੰਧਰ ਦੇ ਇੰਪੀਰੀਅਲ ਮੈਡੀਕੋ, ਜਿਹੜਾ ਕਿ ਕੈਮਿਸਟ ਦੀ ਸ਼ਾਪ ਹੈ, ਜਿਹਦੇ 'ਚ ਕੱਲ੍ਹ ਦੋ ਹਥਿਆਰਧਾਰੀ ਬੰਦਿਆਂ ਨੇ ਆ ਕੇ ਦਾਤ, ਇੱਕ ਗੰਡਾਸੀ, ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ ਹੈ। ਤੇ ਦੁਕਾਨਦਾਰ ਭਰਾਵਾਂ ਨੂੰ ਮੈਂ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਮਾੜੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ ਪੰਜਾਹ ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਹੈ। ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਲੰਧਰ ਦੇ ਵਿੱਚ ਆਮ ਹੋ ਗਈਆਂ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਗਈ ਹੈ, ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਹੀ ਵੱਧ ਗਏ ਆ ਜਿਹੜੇ ਐਦਾਂ ਦੀਆਂ ਵਾਰਦਾਤਾਂ ਕਰਦੇ ਆ। ਲੇਕਿਨ ਫਿਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਆਪਾਂ ਇਹਨਾਂ ਦੇ ਨਾਲ ਲੜਨਾ ਹੈ। ਇਹਨਾਂ ਤੋਂ ਤੁਸੀਂ ਨਹੀਂ ਲੜਨਾ, ਅਸੀਂ ਲੜਨਾ। ਤੁਹਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ, ਅਸੀਂ ਲੜਾਂਗੇ, ਅਸੀਂ ਮੂਹਰੇ ਹੋਣਾ ਹੈ। ਇਸੇ ਕਰਕੇ ਅੱਜ ਮੈਂ ਦੁਕਾਨ ਤੇ ਆਇਆ, ਹਾਲਾਂਕਿ ਮੈਂ ਦਿੱਲੀ ਸੀ, ਪ- ਸੈਸ਼ਨ ਚੱਲਦਾ ਸੀ। ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਦੁਕਾਨ ਲੁੱਟੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ। ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਲੜਾਂਗੇ ਅਸੀਂ, ਪਰ ਫਿਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ, ਆਪਣੀ ਦੁਕਾਨ ਦੀ, ਆਪਣੇ EMPLOYEES ਦੀ, ਅ, ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਹਦੀ ਇੰਸ਼ੋਰੈਂਸ ਕਰਾਓ। ਮੇਰਾ ਪੈਟਰੋਲ ਪੰਪ ਹੁੰਦਾ ਸੀ, ਚੁਰਾਨਵੇਂ ਚ ਲੁੱਟਿਆ ਗਿਆ ਸੀ, ਉਦੋਂ ਸੈਂਤੀ ਹਜ਼ਾਰ ਰੁਪਏ ਲੁੱਟੇ ਸੀ। ਅ, ਤਾਂ ਸਾਨੂੰ ਇੰਸ਼ੋਰੈਂਸ ਤੋਂ ਸੈਂਤੀ ਹਜ਼ਾਰ ਦੇ ਸੈਂਤੀ ਹਜ਼ਾਰ ਮਿਲ ਗਏ ਸੀ। ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟਣ ਆਏ, ਮੈਂ ਆਪ ਪੈਟਰੋਲ ਪੰਪ ਤੇ ਹਾਜ਼ਰ ਸੀ। ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ੍ਹ ਪੰਜਾਹ ਹਜ਼ਾਰ ਰੁਪਏ ਲੁੱਟੇ ਗਏ ਹੈ।
ਇੱਕ ਦਿਨ ਪਹਿਲਾਂ ਇੱਕ ਦੁਕਾਨ ਰੈਸਟੋਰੈਂਟ ਤੇ ਪੈਸੇ ਲੁੱਟ ਕੇ ਲੈ ਗਏ। ਆਮ ਹੋ ਗਿਆ ਇਹ। ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ, ਲੇਕਿਨ ਮੈਂ ਫੇਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ। ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਹੈ ਤੇ ਬੜੀ ਛੇਤੀ ਫੜੇ ਜਾਣਗੇ। ਸੋ ਮੈਂ ਸਾਰੇ ਜਲੰਧਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾਲ ਲੜਾਈ ਦੇ ਵਿੱਚ ਹੈਗੇ ਹਾਂ। ਇੱਕ ਕਿਸਮ ਦਾ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ। ਸਾਨੂੰ ਮੂਹਰੇ ਹੋ ਕੇ, ਜਿਹੜੇ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਤੁਸੀਂ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਮੂਹਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ, ਤੇ ਅਸੀਂ ਕਰਾਂਗੇ। ਅਸੀਂ ਤੁਹਾਡੇ ਨਾਲ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਲੇਕਿਨ ਤੁਹਾਡੀ ਦੁਕਾਨ ਤੇ ਕੋਈ ਆਵੇ, ਜ਼ਿਆਦਾ ਆਪਾਂ ਨੂੰ ਲੜਾਈ ਕਰਨ ਦੀ ਲੋੜ ਨਹੀਂ, ਲੇਕਿਨ ਉਸ ਬੰਦੇ ਦਾ ਜੇ ਤੁਹਾ ਜੇ ਕਿਸੇ ਨੂੰ ਵੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ, ਤਾਂ ਉਹ ਮੈਨੂੰ ਦੱਸੇ ਜਾਂ ਐਸਐਸਪੀ ਕੋਲ ਜਾਵੇ ਕਿ ਜੀ ਸਾਨੂੰ ਖਤਰਾ, ਸਾਡੇ ਪਾਸ ਕੈਸ਼ ਹੁੰਦਾ, ਸਾਨੂੰ ਅਸਲੇ ਦਾ ਲਾਇਸੈਂਸ ਦਿੱਤਾ ਜਾਵੇ। ਉਹਨੂੰ ਅਸੀਂ ਅਸਲੇ ਦਾ ਲਾਇਸੈਂਸ ਲੈ ਕੇ ਦੇਵਾਂਗੇ। ਇਸ ਜਿਹੜੇ ਇਹ ਗੁੰਡਾ ਅਨਸਰ ਹੈ, ਜ਼ਿਆਦਾ ਇਹ ਨਸ਼ਿਆਂ ਕਰਕੇ ਹੈ। ਜਿਹੜੇ ਨੌਜਵਾਨ ਨਸ਼ਿਆਂ ਵਿੱਚ ਪੈ ਗਿਆ, ਉਹਨੂੰ ਜਦ ਨਸ਼ੇ ਦੀ ਤੋੜ ਲੱਗਦੀ, ਪੈਸੇ ਨਹੀਂ ਹੁੰਦੇ, ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ। ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ, ਇਹ ਕ੍ਰਿਮੀਨਲ ਬੰਦੇ ਹੈ। ਇਹ ਪਹਿਲਾਂ ਵੀ ਦੋ ਤਿੰਨ ਕੇਸ ਇਹਨਾਂ ਦੇ ਦਰਜ ਹੈ। ਜੇਲ੍ਹ ਚੋਂ ਕੁਝ ਦਿਨ ਪਹਿਲਾਂ ਛੱਡ ਕੇ ਛੁੱਟ ਕੇ ਆਏ ਹੈ ਤੇ ਉਹਨਾਂ ਦੀ ਸ਼ਨਾਖਤ ਹੋ ਗਈ, ਉਹ ਫੜੇ ਜਾਣਗੇ। ਕੱਲ ਸਾਡੇ ਇੱਥੇ ਜਲੰਧਰ ਦੇ ਵਿੱਚ ਇੰਪੀਰੀਅਲ ਮੈਡੀਕੋਜ਼ ਦੇ ਦੁਕਾਨ, ਜਿਹੜੀ ਕਿ ਕੈਮਿਸਟ ਦੀ ਸ਼ਾਪ ਹੈ, ਕਾਫੀ ਵੱਡੀ ਸ਼ਾਪ ਹੈ, ਇਹਦੇ ਤੋਂ ਪੰਜਾਹ ਹਜ਼ਾਰ ਰੁਪਈਆ ਦੋ ਬੰਦੇ ਲੁੱਟ ਕੇ ਲੈ ਗਏ ਹੈ। ਬਹੁਤ ਹੀ ਅਣਸੁਖਾਵੀਂ ਔਰ ਮਾੜੀ ਘਟਨਾ ਹੋਈ ਹੈ। ਇਸ ਕਰਕੇ ਮੈਂ ਦਿੱਲੀ ਤੋਂ ਸਪੈਸ਼ਲੀ ਇਸ ਦੁਕਾਨਦਾਰਾਂ ਨੂੰ ਮਿਲਣ ਵਾਸਤੇ ਆਇਆ ਆਪਣਿਆਂ ਨੂੰ, ਤੇ ਹੋਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਲਈ ਤੋਂ ਸਤਰਕ ਰਹਿਣ। ਇੱਥੇ ਜਿਹੜਾ ਬਾਈ ਇਲੈਕਸ਼ਨ ਹੋਇਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਬੰਦਾ ਜਿੱਤਣ ਕਰਕੇ ਇਹਨਾਂ ਦੇ ਹੌਸਲੇ ਜਿਹੜੇ ਹੋਰ ਜ਼ਿਆਦਾ ਵੱਧ ਗਏ। ਸੋ ਸਾਨੂੰ ਧਿਆਨ ਰੱਖਣ ਦੀ ਲੋੜ ਹੈ।
ਮੁੱਖ ਮੰਤਰੀ ਭਗਵੰਤ ਮਾਨ ਵੀ ਕਾਫੀ ਦਿਨਾਂ ਤੋਂ ਜਲੰਧਰ ਦੇ ਵਿੱਚ ਹੀ ਨੇ, ਅੱਜ ਦਿਨ ਹੋਣੇ ਗਏ ਨੇ ਉਹ, ਤੇ ਉਹਨਾਂ ਦੇ ਇੱਥੇ ਮੌਜੂਦਗੀ ਦੇ ਵਿੱਚ ਜਾਂ ਫਿਰ ਮਤਲਬ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਅਜਿਹੀ ਘਟਨਾ ਜਲੰਧਰ 'ਚ ਨੂੰ ਕਿਵੇਂ ਦੇਖਦੇ ਹੋ?
ਉਹ ਉਹਨਾਂ ਦੇ ਇੱਥੇ ਆਉਣ ਦੇ ਨਾਲ ਵਾਰਦਾਤਾਂ ਵੱਧ ਗਈਆਂ। ਮੈਂ ਉਹਨਾਂ ਨੂੰ ਕਹਿਣਾ ਕਿ ਆਪਣਾ ਰਾਜ ਭਾਗ ਸੰਭਾਲ ਲੈਣ, ਦਿੱਲੀ 'ਚ ਚੰਡੀਗੜ੍ਹ ਜਾਣ, ਉੱਥੇ ਦੇਖਣ ਕਿ ਕਿਉਂ ਹੋ ਰਿਹਾ, ਉੱਥੇ ਪੁਲਿਸ ਅਫਸਰਾਂ ਨੂੰ ਬੁਲਾ ਕੇ ਮਿਲਣ, ਡੀਜੀਪੀ ਨੂੰ ਬੁਲਾ ਕੇ ਮਿਲਣ। ਜਲੰਧਰ ਦੇ ਵਿੱਚ ਹਰ ਦੂਏ ਦਿਨ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ। ਦਾਤ ਦੇ ਨਾਲ ਦੇਖੋ, ਸਾਡਾ ਨੌਜਵਾਨ ਸ਼ਰੀਫ ਮੁੰਡਾ ਇੱਥੇ ਬੈਠਾ ਸੀ। ਜੇ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕੌਣ ਭਰਦਾ? ਮਾਲੀ ਨੁਕਸਾਨ ਹੋ ਗਿਆ, ਚਲੋ ਪੰਜਾਹ ਹਜ਼ਾਰ ਰੁਪਏ ਚਲੇ ਗਿਆ ਸਾਡਾ, ਅਸੀਂ ਔਖੇ ਸੌਖੇ ਸਾਰ ਲਾਂਗੇ, ਲੇਕਿਨ ਜੇ ਜਾਨੀ ਨੁਕਸਾਨ ਹੁੰਦਾ। ਇਹ ਜਿਹੜੀ ਸਰਕਾਰ ਹੈ, ਇਸ ਤੋਂ ਕੰਟਰੋਲ ਨਹੀਂ ਹੋ ਰਿਹਾ, ਨਾ ਲਾਅ ਐਂਡ ਆਰਡਰ ਹੋ ਰਿਹਾ। ਇੱਥੇ ਨਸ਼ਿਆਂ ਦੀ ਭਰਮਾਰ ਹੋਈ ਪਈ ਹੈ ਜਲੰਧਰ ਦੇ ਵਿੱਚ। ਕੋਈ ਵੀ ਚੈਨੀ ਖਿੱਚ ਲੈ ਜਾਂਦਾ, ਕੋਈ ਵੀ ਵਾਲੀਆਂ ਖਿੱਚ ਲੈ ਜਾਂਦਾ, ਕੋਈ ਵੀ ਦੁਕਾਨ ਲੁੱਟ ਲੈ ਜਾਂਦਾ, ਕੋਈ ਸੁਣਵਾਈ ਨਹੀਂ ਹੈ।